ਭੱਜ ਗਏ ਭੱਜ ਗਏ ਭੱਜ ਗਏ ਬਾਈਕ ਤੇ ਆਏ ਤੇ ਬੈਂਕ ਲੁੱਟ ਗਏ ਭੱਜ ਗਏ ਲੁੱਟਿਆ ਗਿਆ ਖੰਨਾ ਦਾ ਪੰਜਾਬ ਬੈਂਡ ਸਿੰਧ ਬੈਂਕ ਲੁਟੇਰਿਆ ਨੇ ਬੈਂਕ ਚ ਦਾਖਲ ਹੋ ਕੇ 15 ਲੱਖ ਰੁਪਇਆ ਵੀ ਲੁੱਟ ਲਿਆ ਤੇ ਜਾਂਦੇ ਹੋਏ ਕੰਨ ਮਹਿੰਦੀ ਬੰਦੂਕ ਵੀ दिन दहाड़े बैंक डकैती के बाद मच गया हड़कंप बल मौके तहचिया तफ्ती शुरू हुई सीसीटीवी फुटेज दिखे बाइक आए लुटेरे कि पंद्रह लख रुपए लुट के फरार हो गए ਕੁਝ ਨੂੰ ਮੌਕੇ ਦੀ ਡਾਇਰੈਕਟ ਗਵਰਨਮੈਂਟ ਵਾਲੇ ਨੂੰ ਗਵਰਨਮੈਂਟ ਲਈ ਮੈਂ ਤੁਹਾਨੂੰ ਬੁਲਾ ਲਾਂਗਾ ਸਰ ਸਭ ਜੋ ਕਹਿ ਰਹੇ ਨੇ ਐਸਐਸਪੀ ਖੰਨਾ ਆਈਪੀਐਸ ਅਮਨੀਤ ਕੌਂਡਲ ਖੁਦ ਮੌਕੇ ਤੇ ਪਹੁੰਚ ਗਏ ਆਉ ਤਹਾਂ ਦੁਕਾਨੇ ਕਿਵੇਂ ਹੋਈ ਲੋਟਦੀ ਫਰਦਾਨਿਕ ਮੇਲ ਪੰਜਾਬੀ ਟੀਵੀ ਦੇ ਲਈ ਖੰਨਾ ਤੋਂ ਆਵਨ ਤੱਕ ਕਰਤੇ ਨਿਪਾ ਸ਼ੀਨਾ ਜੀ ਗੁਰਪ੍ਰੀਤ ਸਿੰਘ ਬਣੀ ਪਾਲਾ ਕੀ ਹੋਇਆ ਟਿਅਰ ਕਰਨੀ ਇਹ ਤੇ ਜੋ ਅਸੀਂ ਖੜਕੇ ਦੀ ਬਾਤ ਸੁਣੀ ਸਾਨੂੰ ਲੱਗਿਆ ਕੋਈ ਟਾਇਰ ਦਾ ਫਟਾਕਾ ਪੈ ਗਿਆ ਪਰ ਜਦੋਂ ਅਸੀਂ ਦੇਖਿਆ ਤਾਂ ਇੱਥੇ ਫਾਇਰਿੰਗ ਹੋ ਰਹੀ ਸੀ ਅਸੀਂ ਭੱਜੇ ਭੱਜੇ ਦੁਕਾਨਾਂ ਤੋਂ ਬੈਂਕ ਵੱਲ ਨੂੰ ਆਏ ਸੋ ਇੱਥੇ ਆ ਕੇ ਪਤਾ ਲੱਗਿਆ ਕਿ ਬੈਂਕ 'ਚ ਲੁੱਟ ਦੀ ਵਾਰ ਦਾਤ ਹੋ ਗਈ ਕਿੰਨੇ ਵਿਅਕਤੀ ਸੀ ਫੌਜੀ ਸਾਹਿਬ ਤੋਂ ਪਤਾ ਲੱਗਿਆ ਕਿ ਤਿੰਨ ਵਿਅਕਤੀ ਸੀ ਤਿੰਨਾਂ ਨੇ ਮੂੰਹ ਬੰਨੇ ਹੋ ਸੀ ਤਿੰਨਾਂ ਕੋ ਰਫਲ ਪਿਸਟਲ ਸੀਗੇ ਅੰਦਰ ਝੜਪ ਦੀ ਹੋਈ ਅੰਦਰ ਝੜਪ ਹੋਈ ਆ ਝੜਪ ਹੋਣ ਦੇ ਬਾਵਜੂਦ ਉਹਨਾਂ ਨੇ ਫੌਜੀ ਸਾਹਿਬ ਦੀ ਰਫਲ ਵੀ ਖੋਈ ਆ ਰਫਲ ਖੋਣ ਤੋਂ ਬਾਅਦ ਉਹ ਜਾਣ ਲੱਗੇ ਰਫਲ ਨਾਲ ਲਜਾਨ ਗਏ ਸੀ ਉਹ ਰਸਤੇ 'ਚ ਸਿੱਟ ਗਏ ਤੇ ਫੌਜੀ ਸਾਹਿਬ ਨੇ ਰਫਲ ਚੱਕ ਕੇ ਜਵਾਬੀ ਫਾਇਰ ਵੀ ਕੀਤਾ ਕਿੰਨੇ ਰਾਉਂਡ ਫਾਇਰ ਹੋਏ ਰਾਉਂਡ ਦਾ ਹੈ ਜੈ ਐਪ੍ਰੋਕਸੀਮੇਟਲੀ ਪਤਾ ਨਹੀਂ ਫੌਜੀ ਸਾਹਿਬ ਨੂੰ ਪਤਾ ਹੋਊਗਾ ਅੰਦਰ ਵੀ ਗੋਲੇ ਚੱਲੇ ਉਹਨਾਂ ਨੇ ਅੰਦਰ ਗੋਲੇ ਚਲਾ ਕੇ ਦੱਸਦਾ ਮਾਹੌਲ ਕ੍ਰੀਏਟ ਕੀਤਾ ਕਿਵੇਂ ਦੇਖਦੇ ਹੋ ਕਿ ਜਿਹੜਾ ਆਰਟੀਕਲ ਲੁੱਟਾ ਖੋਆ ਲੁੱਟਾ ਖੋਆ ਦਿਨੋ ਦਿਨ ਬਾਅਦ ਕਿੱਥੇ ਜਾਏ ਤੇ ਨੂੰ ਹੁਣ ਇਸ ਬਾਰੇ ਦੇਖੋ ਉਸ ਬਣਾ ਕੇ ਦੇਖ ਰਹੇ ਨੇ ਸਰਕਾਰਾਂ ਚਲੋ ਇਹਦੇ ਵਿੱਚ ਵੀਰੇ ਨਸ਼ੇੜੀ ਵੀ ਹੋ ਸਕਦੇ ਨੇ ਆਪਾਂ ਕਿਸੇ ਨੂੰ ਕੋਈ ਅਲਿਕੇਸ਼ਨ ਕਰੀਏ ਨਸ਼ੇੜੀ ਨੂੰ ਜਿਹਨੂੰ ਆਪਰੇ ਜਾਣ ਮਾਲ ਦੀ ਪਰਵਾਹ ਨਹੀਂ ਉਹ ਕੁਝ ਵੀ ਕਰ ਸਕਦਾ ਪਤਾ ਲੱਗੇ ਵੀ ਕਿੱਧਰੋਂ ਆਏ ਸੀ ਕਿ ਕਿੱਧਰ ਨਹੀਂ ਕਿੱਧਰੋਂ ਆਏ ਤਾਂ ਨਹੀਂ ਪਤਾ ਲੱਗਿਆ ਜਾਣ ਲੱਗੇ ਉਹ ਬਗਲੀ ਤੋਂ ਲੁੱਟ ਦੀ ਵਾਰਦਾਤ ਕਰਕੇ ਬੀਜੇ ਵੱਲ ਨੂੰ ਗਏ ਨੇ ਉਹਦਾ ਲੁੱਟ-ਖੋਟ ਦੀ ਵਾਰਦਾਤ ਹੋਈ ਹੈ ਪਬਲਿਕ ਲਾਈਨ ਠੀਕ ਹੈ ਕਿੰਨਾ ਟਿਕਣਾ ਹੈ ਯੋ 7:30 ਵਜੇ ਦੇ ਲੱਗੇ ਦੀ ਗੱਲ ਆ ਜਦੋਂ ਸਾਨੂੰ ਕਾਲ ਆਈ ਮੰਡੋਰ ਹੁੰਦੇ ਤੋਂ ਤੋਂ ਬਾਅਦ ਵੀ ਜਿਹੜੀ ਮੌਕੇ ਤੇ ਆ ਗਏ ਆ ਮੌਕੇ ਜਿਹੜੀ ਆ ਤਿੰਨ ਬੰਦੇ ਸੀ ਜਿਹੜੇ ਨਮੂਨੇ ਹੋਏ ਸੀ ਰੂਟੀ ਗਾਰਡ ਨਾਲ ਹਸਪਤਾਲ ਯੋਗਾ ਜਿਹੜੇ ਆ ਉਹਨਾਂ ਦਾ ਅਪਰਕਸੀਮੇਟ ਪਤਰਾ ਲੱਗ ਤੁਮ ਦਿੰਗੇ ਉੱਥੇ ਲੱਗੇ ਆ 70 ਬੰਦੇ ਰੋਟੇਟਰੀ ਆ ਤੇ 90 ਬੰਦੇ ਸਿਰੋਂ ਰੋਟੇਸ਼ਨ ਜਿਹੜਾ ਵੀ ਮਗਰ ਸਾਡੀ ਜਿਹੜੀਆਂ ਪੇ 5-6 ਪੁਲਿਸ ਪਾਰਟੀਆਂ ਮਾਂਜੂਗ ਐਸਐਸਪੀ ਸਾਹਿਬ ਦੀ ਸੁਪਰਵਾਈਜ਼ ਦੇ ਥੱਲੇ ਲੱਗੀਆਂ ਆ ਸਾਡੇ ਸੀਨੀਅਰ ਅਫਸਰ ਵੀ ਸਾਰੇ ਵਿਸਤਾਰ ਚੁੱਕੇ ਆ ਤੇ ਵੀ ਜਿਹੜੀ ਗoing on ਆ ਬੋਲੇਵਾਂ ਨੂੰ ਤੇਤੀ ਜਿਹੜਾ ਗ੍ਰਿਫਤਾਰ ਕਰਿਆ ਜਾ ਸਰ ਅਸਲਾ ਵਗੈਰਾ ਵੀ ਸੀ ਉਹਨਾਂ ਕੋਲ ਫਾਇਰ ਵਗੈਰਾ ਵੀ ਕਿਤੇ ਇਹਨਾਂ ਨੂੰ ਜਿਹਨਾਂ ਨੂੰ ਦੱਸਿਆ ਉਹਨਾਂ ਦੀ ਇਡੈਂਟੀਟੀ ਸਿਟੀ ਤੋਂ ਬਾਅਦ ਚ ਪਤਾ ਲੱਗੂਗੀ ਉਹਨਾਂ ਨੇ ਫ ਵੀ ਕੈਮਰਾ ਵੀ ਹੁੰਦੇ ਆ ਹਾਂ ਹਾਂ ਸੀਸੀਟੀਵੀ ਕੈਮਰੇ ਖਲਾਲ ਨੇ ਅਸੀਂ ਹਲੋ ਮੋਲੀ ਤੱਕ ਪਿੱਛੇ ਕੰਮ ਨੇ ਆਇਆ ਕੋਸੋ ਮੋਲੀ ਜਾਜਪੁਰ ਦੇ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈ ਵੀ ਤਿੰਨ ਬੰਦੇ ਆਏ ਆ ਤਾਂ ਆਹ ਕੈਸ਼ ਦਾ ਲੱਗਿਆ ਕਿਸ ਪਤਾ ਨਹੀਂ ਕਿੰਨੀ ਕੀ ਕੈਸ਼ ਜਿਹੜਾ ਲੱਗਿਆ ਉਹ ਅਪਰੋਕਸੀਮੇਟ 15 ਲੱਖ ਤੋਂ 30 ਪਰ ਇਹ ਕਾਊਂਟਿੰਗ ਕਰ ਰਿਹਾ